ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ 'ਚ ਗਏ ਹੋ?
ਮੈਂ ਨਵਜੋਤ ਸਿੰਘ ਸਿੱਧੂ ਕਰਕੇ?
ਜੀ।
ਉਹ ਕੌਣ ਹੁੰਦਾ ਹੈ? ਨ- ਨਵ- ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। ਸੱਤ ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਅ, ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰਾ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤਾਂ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ, ਔਰ ਉਹਦੇ ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਇਸਤੀਫਾ ਦੇਤਾ। That is what what was Navjot Sidhu.
Raja Raja Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ
ਕੈਪਟਨ ਸਾਹਿਬ, ਪਿਛਲੇ ਦਿਨ ਇੱਕ
ਹੱਥ ਪਿੱਛੇ ਹੋ।
ਹੈ ਜੀ।
ਨਿੱਜੀ ਚੈਨਲ ਦੇ ਉੱਪਰ ਇੱਕ ਤੁਸੀਂ ਇੰਟਰਵਿਊ ਦਿੱਤਾ ਸੀਗਾ ਪਿਛਲੇ ਦਿਨੀ।
ਹਾਂਜੀ।
ਤੁਸੀਂ ਕਿਹਾ ਸੀਗਾ ਕਿ ਹੁਣ ਦੋ ਹਜ਼ਾਰ ਸਤਾਈ ਦਾ ਆਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬ 'ਚ ਕਰੇਗਾ।
ਨਹੀਂ, ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ। ਮੈਂ ਨਾ ਕਿਹਾ ਸੀ ਕਿ ਇਲੈਕਟ ਪਾਰਟੀ ਵਾਸਤੇ ਦੱਬ ਕੇ ਅਸੀਂ ਮਦਦ ਕਰਾਂਗੇ। ਔਰ ਹੁਣ ਦੋ ਹਜ਼ਾਰ ਸਤਾਈ ਤਾਂ ਛੱਡੋ, ਹੁਣ ਤਾਂ ਆਪਾਂ ਹੁਣ ਆਪਾਂ ਦੋ ਦੋ ਹਜ਼ਾਰ ਕੁਛ ਹੁਣ ਤੋਂ ਹੀ ਸ਼ੁਰੂ ਕੰਮ ਹੈ ਸਾਡਾ ਤਾਂ, ਔਰ ਉਦੋਂ ਤਾਈਂ ਤਾਂ ਭਖ ਜਾਣਾ ਕੰਮ ਸਭ ਕੁਝ। ਅਸੀਂ ਦੱਬ ਕੇ ਲੜਾਂਗੇ ਔਰ ਜਿੱਤਾਂਗੇ, ਅਸੀਂ ਗਵਰਨਮੈਂਟ ਬਣਾਵਾਂਗੇ ਪੰਜਾਬ ਦੀ।
ਬੀਜੇਪੀ ਦਾ ਅਕਾਲੀ ਦਲ ਨਾਲ ਸਮਝੌਤਾ ਹੋ ਸਕਦਾ ਜੀ, ਕੋਈ ਚੱਲ ਰਹੀ ਹੈ ਗੱਲਬਾਤ?
ਦੇਖੋ, ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ, ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬਾਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ। ਲੇਕਿਨ ਕੀ ਪਤਾ ਹੈ, ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ, ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ, ਪਾਰਟੀ ਜੁੜ ਰਹੇ ਨੇ, ਸ਼ਾਇਦ ਸਾਨੂੰ ਕਿਤੇ ਦੀ ਲੋੜ ਲੋੜ ਵੀ ਨਾ ਪਵੇ, ਆਪਣੇ ਆਪ ਹੀ ਅਸੀਂ ਲੜ ਸਕੀਏ।
ਕੈਪਟਨ ਸਾਹਿਬ, ਇਹੀ ਚੀਜ਼ ਪਹਿਲਾਂ ਤਰਨ ਤਾਰਨ ਕਿਉਂ ਨਹੀਂ ਲਾਗੂ ਕੀਤੀ ਗਈ? ਜੇ ਆਪਾਂ ਸੋਚਦੇ ਸੀ ਤਰਨ ਤਾਰਨ ਦੇ ਵਿੱਚ ਜੀਵਨੀ ਕਲਾਸ ਸੀਗਾ ਔਰ ਭਾਜਪਾ ਨੂੰ ਅੱਛਾ ਕੁਛ ਸਕੋਪ ਮਿਲ ਸਕਦਾ ਸੀ ਜੇ ਇਕੱਠਾ ਜੁਆਇਨ ਕੀਤਾ।
ਜੋ ਮੈਨੂੰ ਪਤਾ ਲੱਗ ਰਿਹਾ, ਮੈਂ ਤਾਂ ਗਿਆ ਨਹੀਂ ਹਾਲੇ ਤਰਨ ਤਾਰਨ, ਮੈਂ ਜਾਊਂਗਾ ਹੁਣ ਅਖੀਰਲਾ ਮੇਰਾ ਖਿਆਲ ਕੁਝ ਦਿਨ ਰਹਿ ਗਏ, ਲੇਕਿਨ ਅ, ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ। ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ, ਉਹ ਦੱਸ ਰਹੇ ਸੀ ਦੇ ਉਹ ਬੜੇ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ।
ਅਹ ਕੈਪਟਨ ਸਾਹਿਬ, ਜਿਸ ਤਰੀਕੇ ਨਾਲ ਕੱਲ੍ਹ ਰਾਹੁਲ ਗਾਂਧੀ ਦੀ ਇੱਕ ਸਟੇਟਮੈਂਟ ਆਈ ਹੈ ਅਹ ਮੋਦੀ ਜੀ ਬਾਰੇ ਕਿ ਉਹ ਚੁਣਾਵਾਂ ਦੇ ਸਮੇਂ ਸਮੇਂ ਜਿਹੜਾ ਸਟੇਜ ਉੱਤੇ ਡਾਂਸ ਵੀ ਕਰ ਸਕਦੇ, ਕਿ ਇਹ ਟਿੱਪਣੀਆਂ?
ਕੀ ਕਰ ਸਕਦੇ ਨੇ?
ਡਾਂਸ ਵੀ ਕਰ ਸਕਦੇ।
ਡਾਂਸ ਕਰ ਸਕਦੇ ਮੋਦੀ ਜੀ ਮੋਦੀ ਜੀ ਬਾਰੇ ਇੱਕ ਰਾਹੁਲ ਗਾਂਧੀ ਨੇ ਜਿਹੜੀ ਟਿੱਪਣੀ ਦਿੱਤੀ।
ਕੌਣ ਕਰ ਸਕਦਾ? ਪਤਾ ਨਹੀਂ ਰਾਹੁਲ ਜੀ ਕੀ ਬੋਲੀ ਜਾਂਦੇ ਨੇ। ਡਾਂਸ ਕੌਣ ਕਰਦਾ ਹੈ? ਕੋਈ ਤੁਹਾਡਾ ਕੋਈ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ? ਉਹ ਤਾਂ ਟਰੰਪ ਕਰਦਾ ਹੈ। ਟਰੰਪ ਤਾਂ ਦੇਖਿਆ ਹੋਣਾ ਤੁਸੀਂ, ਉਹ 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 ਪਤਾ ਨਹੀਂ ਕਿਹੜੇ ਮੁਲਕ 'ਚ ਗਿਆ ਸੀ ਔਰ ਉੱਥੇ ਡਾਂਸ ਕਰ ਡਾਂਸ ਕਰ ਰਿਹਾ ਸੀਗਾ। ਤੁਸੀਂ ਜਾਂ ਇਹਨਾਂ ਨੂੰ ਪਤਾ ਹੈ, ਪਿੱਛੇ ਬੈਠੇ ਖੜੇ ਨੇ। ਇਹ ਤਾਂ ਹੁਣ ਇਹ ਇਹ ਛੋਟੀਆਂ ਗੱਲਾਂ ਨੇ ਕਰਨ ਵਾਲੀਆਂ। ਗੱਲ ਇਹ ਸਮਝਣ ਵਾਲੀ ਇਹ ਹੈ, ਇਹ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ, ਬੋਥ ਮੁਲਕ, ਬਾਹਰਲੇ ਮੁਲਕਾਂ 'ਚ ਐਂਡ ਹਿੰਦੁਸਤਾਨ 'ਚ, it is the Modi government. ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ। ਜਿੱਥੇ ਜਾਂਦੇ ਨੇ, ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ। ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ। ਤੁਸੀਂ ਦੇਖਿਆ ਨਹੀਂ ਅਮਰੀਕਾ 'ਚ ਮੋਦੀ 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 ਜਿਹੜੇ ਇੱਥੇ ਨਾਅਰੇ ਵੱਜ ਰਹੇ ਸੀ ਉੱਥੇ। ਔਰ ਜਿੱਥੇ ਤਾਈਂ ਹਿੰਦੁਸਤਾਨ ਦਾ ਕੰਮ ਹੈ, ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ, ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਉਰਮੈਂਟ ਕਰਦੇ ਸੀ, ਹੁਣ ਡਿਫੈਂਸ ਡਿਫੈਂਸ ਐਕਸਪੋਰਟ ਕਰ ਰਹੇ ਹਾਂ ਆਪਾਂ। ਇੰਡਸਟਰੀ ਆ ਰਹੀ ਹੈ ਦੱਬ ਕੇ। ਕੱਲ੍ਹ ਹੀ ਪੇਪਰ ਸਾਈਨ ਕੀਤੇ ਨੇ, ਹੁਣ ਕਮਰਸ਼ੀਅਲ ਏਅਰਲਾਈਨਰਸ ਵੀ ਅਸੀਂ ਬਣਾਉਣ ਲੱਗੇ। ਸੋ ਸਾਡਾ ਹਿੰਦੁਸਤਾਨ under this government, under the Modi government, ਬਹੁਤ ਡਿਵੈਲਪਮੈਂਟ ਦੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ। ਅੱਜ ਅਸੀਂ ਇਹਨੂੰ ਸਮਝਦੇ ਹਾਂ, ਜੋ ਅੱਜ ਇਕਨੋਮਿਸਟ ਨੇ, ਕਿ India is number fourth growing economy in the world ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ। ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ। ਸੋ ਚਾਈਨਾ ਸਾਡੇ ਤੋਂ ਬਹੁਤ ਅੱਗੇ ਹੁੰਦਾ ਸੀ, ਹੁਣ ਅਸੀਂ ਨੰਬਰ ਤਿੰਨ ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ ਇੱਕ ਤੇ ਪਹੁੰਚ ਜਾਈਏ, ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ, ਔਰ ਇਹ ਚੱਲੇਗੀ।
ਕੈਪਟਨ ਸਾਹਿਬ ਕੈਪਟਨ ਸਾਹਿਬ
That means Hindustan ਦੇ ਲਈ ਬੀਜੇਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ, ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ। ਅਦਰਵਾਈਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ।
ਕੈਪਟਨ ਸਾਹਿਬ, ਤਰਨਤਾਰਨ ਜਿਹੜੇ ਬਾਈ ਇਲੈਕਸ਼ਨ ਹੋ ਰਹੇ ਨੇ, ਪੰਥਕ ਸੀਟ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵੀ ਉਮੀਦਵਾਰ ਐਲਾਨਿਆ, ਕਿੰਨੇ ਕੁ ਟਫ ਫਾਈਟ ਸਮਝਦੇ ਹੋ, ਕਿੰਨੀ ਕਿੰਨਾ ਕੁ ਮੁਕਾਬਲਾ?
ਦੇਖੋ, ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਵਿਊਜ਼ ਦੇਵਾਂ ਉਹਨਾਂ ਨੂੰ। ਮੇਰੀ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ, ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ, ਲੇਕਿਨ ਮੈਂ ਕਹਿ ਨਹੀਂ ਸਕਦਾ। ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ, ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂੰਗਾ।
ਅਹ ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਈ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ, ਬਠਿੰਡੇ ਵਿੱਚ, ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਨੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti anti drug establishment, ਮੈਂ ਜਿਹੜੀ ਬਣਾਈ ਸੀ ਔਰ ਖੜਾ ਕੀਤਾ, ਔਰ ਉਹਦੇ ਵਿੱਚ ਇੱਕ ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ, ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, ਵਿਕਰਮ ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਵਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ, ਇਹ ਨਹੀਂ ਹੋ ਸਕਦੀਆਂ। This is not possible. That is why ਮੈਂ ਕਿਹਾ ਸੀ ਮਜੀਠਾ ਮਜੀਠਾ ਮੇਰਾ ਕੋਈ ਮਿਸਟਰ ਮਜੀਠਾ ਮੇਰਾ ਕੋਈ ਇਹੋ ਜਿਹੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ। ਫੈਕਟ is simple ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ। ਤੇ ਇੱਕ ਵਾਰ you have got a closed envelope High Court ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ, ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ, ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ, ਉਹਨੂੰ ਫੜ ਕੇ ਅੰਦਰ ਕਰ ਦੋ ਜੇਲ੍ਹ 'ਚ? ਇਹ ਗਲਤ ਬਾਤ ਹੈ।